ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ। ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ ਬਾਣੀ ਪ੍ਰਚਾਰ ਸਭਾ ਦੇ ਵੱਲੋਂ ਜਿਹੜੀ ਵੀਹ ਫਰਵਰੀ ਨੂੰ ਧਰਮ ਜੋੜੋ ਯਾਤਰਾ ਪਾਵਨ ਵਾਲਮੀਕੀ ਤੀਰਥ ਤੋਂ ਅਯੋਧਿਆ ਰਾਮ ਮੰਦਰ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਬਹੁਤ ਹੁੰਗਾਰਾ ਮਿਲਿਆ ਸਾਨੂੰ ਵੀ ਧਰਮ ਨੂੰ ਜੋੜਨ ਦਾ ਜਿਹੜਾ ਉਪਰਾਲਾ ਕੀਤਾ ਗਿਆ, ਸਮਾਜ ਨੂੰ ਜੋੜਨ ਦਾ ਉਪਰਾਲਾ ਕੀਤਾ ਗਿਆ। ਵੀਹ ਫਰਵਰੀ ਨੂੰ ਸਵੇਰੇ ਦਸ ਵਜੇ ਪਾਵਨ ਵਾਲਮੀਕੀ ਤੀਰਥ ਤੋਂ ਸੰਤ ਸਮਾਜ ਜਿਹੜੀ ਆ, ਉਹ ਬ੍ਰਹਮ ਜੋਤੀ ਲੈ ਕੇ ਅੰਮ੍ਰਿਤਸਰ ਸਟੇਸ਼ਨ ਤੇ ਜਿਹੜੀ ਉਹ ਟ੍ਰੇਨ ਆ, ਉਹ ਰਵਾਨਾ ਹੋਵੇਗੀ। ਅੰਮ੍ਰਿਤਸਰ ਤੋਂ ਜੰਡਿਆਲਾ, ਜੰਡਿਆਲੇ ਤੋਂ ਜਲੰਧਰ, ਲੁਧਿਆਣਾ, ਧੂਰੀ ਹੁੰਦਿਆਂ ਹੋਇਆਂ ਅੰਬਾ ਅੰਬਾਲੇ ਦੀ ਅੰਬਾਲਾ ਜਾ ਕੇ ਅਯੋਧਿਆ ਪਹੁੰਚੇਗੀ। ਔਰ ਇਹ ਸਾਰੇ ਸਟੇਸ਼ਨਾਂ ਤੇ ਅਸੀਂ ਪੂਰੇ ਪੰਜਾਬ ਦੇ ਤੇਈ ਜ਼ਿਲ੍ਹੇ ਸਟੇਸ਼ਨ ਵਾਈਜ਼ ਵੰਡ ਦਿੱਤੇ ਗਏ ਆ ਔਰ ਬਹੁਤ ਹੁੰਮ ਹਮਾ ਕੇ ਜਿਹੜਾ ਐਸਸੀ ਸਮਾਜ ਆ, ਉਹ ਪਾਵਨ ਵਾਲਮੀਕੀ ਤੀਰਥ ਤੋਂ ਅਯੋਧਿਆ ਜਾਣ ਲਈ ਤਿਆਰ ਹੋ ਗਿਆ। ਔਰ ਬੜੀ ਖੁਸ਼ੀ ਵਾਲੀ ਗੱਲ ਆ ਵੀ ਜਿੱਥੇ ਵੀ ਅਸੀਂ ਮੀਟਿੰਗ ਕਰਨ ਗਏ, ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਇਹਦੀ ਜਿਹੜੀ ਅਗਵਾਈ ਹੈ, ਉਹ ਨਰੋਲ ਸੰਤ ਸਮਾਜ ਕਰ ਰਿਹਾ। ਧਰਮ ਨੂੰ ਜੋੜਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਔਰ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਔਰ ਹਰ ਜ਼ਿਲ੍ਹੇ ਦੇ ਲੁਧਿਆਣਾ, ਅੰਮ੍ਰਿਤਸਰ, ਧੂਰੀ, ਪਟਿਆਲਾ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਜਿਹੜੇ ਸਟੇਸ਼ਨ ਤੇ ਇਹ ਧਰਮ ਜੋੜੋ ਯਾਤਰਾ ਦੀ ਟ੍ਰੇਨ ਜਾਵੇ ਤੇ ਉਹਦਾ ਜਿਹੜਾ ਆ ਸਵਾਗਤ ਕੀਤਾ ਜਾਵੇ। ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਵੀ ਇੱਕ ਬੜਾ ਵੱਡਾ ਸੰਦੇਸ਼ ਆ ਧਰਮ ਜੋੜੋ ਯਾਤਰਾ ਦਾ, ਉਹ ਆਓ ਤੁਸੀਂ ਵੀ ਰਲ ਕੇ ਇਸ ਧਰਮ ਜੋੜੋ ਯਾਤਰਾ ਦੇ ਵਿੱਚ ਜਿਹੜਾ ਵਾ ਉਹ ਸਵਾਗਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ।
ਕਿੰਨਾ ਖਰਚਾ ਹੋ ਰਿਹਾ ਹੈ? ਸਰਕਾਰ ਵੱਲੋਂ ਹੋ ਰਿਹਾ ਜਾਂ ਤੁਸੀਂ?
ਇਹ ਜਿਹੜਾ ਉਪਰਾਲਾ ਕੀਤਾ ਗਿਆ ਜੀ, ਇਹ ਸੰਗਠਨ ਵੱਲੋਂ ਸਾਡੇ ਵੱਲੋਂ ਕੀਤਾ ਗਿਆ। ਅਸੀਂ ਸਰਕਾਰ ਵੱਲੋਂ ਕੁਛ ਨਹੀਂ ਮੰਗਿਆ। ਆਪਣੇ ਸਮਾਜ ਤੋਂ ਜਿਹੜਾ ਕਿਰਾਇਆ ਇਕੱਠਾ ਕਰਕੇ ਆਪਣੇ ਸਮਾਜ ਦੇ ਵਿੱਚੋਂ ਜਿਹੜੇ ਲੋਕ ਸਾਡੇ ਸਮਰੱਥ ਆ, ਉਹਨਾਂ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਜਿਹੜੀ ਬੇਨਤੀ ਸਾਡੀ ਪ੍ਰਵਾਨ ਕੀਤੀ ਤੇ ਇਹ ਜਿਹੜੀ ਯਾਤਰਾ ਸਫਲ ਹੋਈ।
ਲੋਕਾਂ ਨੂੰ ਕੀ ਸੰਦੇਸ਼ ਜਾਊਗਾ ਤੁਹਾਡੇ ਹਿਸਾਬ ਨਾਲ ਅਹ, ਜਾਂ ਲੈ ਕੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਮਤਲਬ?
ਇਹ ਜਿਹੜੀ ਯਾਤਰਾ ਖਾਲੀ ਮੱਥਾ ਟੇਕਣ ਦੇ ਨਾਲ ਮਕਸਦ ਨਹੀਂ ਆ। ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਸੰਸਕ੍ਰਿਤ ਵਿੱਚ ਰਮਾਇਣ ਲਿਖੀ। ਅਸੀਂ ਪੰਜਾਬ ਦੇ ਵਿੱਚ ਦੋ ਸਾਲਾਂ ਤੋਂ ਸੰਸਕ੍ਰਿਤ ਦੇ ਜਿਹੜੇ ਆ ਉਹ ਵਰਗ ਵੀ ਲਾ ਰਹੇ ਆ ਔਰ ਇਹ ਜਿਹੜੀ ਧਰਮ ਜੋੜੋ ਯਾਤਰਾ ਵਾ, ਇਹ ਸਮਾਜ ਨੂੰ ਜੋੜਨ ਵਾਸਤੇ ਆ। ਜੋ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਆ, ਤੁਸੀਂ ਦੇਖਿਆ ਹੋਵੇਗਾ ਵੀ ਪੰਜਾਬ ਦੇ ਵਿੱਚ ਜਿਹੜਾ ਪਿਆਰ ਆ ਬਿਲਕੁਲ ਘਟ ਗਿਆ, ਆਪਸ ਵਿੱਚ ਭਾਈਚਾਰਾ ਖਤਮ ਹੋ ਗਿਆ। ਅਸੀਂ ਧਰਮ ਨੂੰ ਜੋੜਨ ਵਾਸਤੇ ਇਹ ਜਿਹੜੀ ਯਾਤਰਾ ਕੱਢੀ ਆ ਔਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਲੁਧਿਆਣੇ ਦੇ ਲੋਕਾਂ ਨੇ ਜਾਣਾ ਉਹ ਕਿੱਦਾਂ ਬੁਕਿੰਗ ਹੋਊਗੀ, ਕੀ ਲੋਕਾਂ ਨੂੰ?
ਬੁਕਿੰਗ ਸਾਡੀ ਹੋ ਚੁੱਕੀ ਆ। ਸਾਡਾ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ, ਲੁਧਿਆਣਾ ਇਸ ਕਾਊਂਟਰ ਖੁੱਲ੍ਹੇ ਸੀ। ਅਸੀਂ ਜਿਹੜੀ ਆ ਉਹ ਤੇਰ੍ਹਾਂ ਸੌ ਜਿਹੜੇ ਸਾਡੇ ਯਾਤਰੀ ਆ, ਉਹਨਾਂ ਦੀ ਬੁਕਿੰਗ ਹੋ ਚੁੱਕੀ ਆ ਔਰ ਉਹਨਾਂ ਨੂੰ ਜਿਹੜੀਆਂ ਆ ਉਹ ਟਿਕਟਾਂ ਦੇ ਦਿੱਤੀਆਂ ਗਈਆਂ। ਤਾਂ ਅਸੀਂ ਜਿਹੜਾ ਉਹ ਯਾਤਰਾ ਆ ਅੰਮ੍ਰਿਤਸਰ ਤੋਂ ਰਵਾਨਗੀ ਕਰਾਂਗੇ।
ਕੀ ਖਾਣਾ ਪੀਣ ਦਾ ਵੀ ਇੰਤਜ਼ਾਮ ਖੋਲੋਗੇ?
ਪੂਰਾ ਇੰਤਜ਼ਾਮ ਹੋਏਗਾ ਜੀ। ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਇੱਕ ਇੱਕ ਸ਼ਾਲ ਦੇ ਨਾਲ, ਉਹ ਸਾਰੀ ਗੱਡੀ ਨੂੰ ਸਨਮਾਨਿਤ ਕੀਤਾ ਜਾਏਗਾ ਔਰ ਉੱਥੇ ਵੀ ਅਯੋਧਿਆ ਦੇ ਵਿੱਚ ਵੀ ਜਿਹੜਾ ਵਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਮੈਂ ਇੱਕ ਧੰਨਵਾਦ ਕਰਦਾ ਵਾਂ ਸੈਂਟਰ ਸਰਕਾਰ ਦਾ, ਯੂਪੀ ਸਰਕਾਰ ਦਾ ਵੀ, ਜਿਨ੍ਹਾਂ ਨੇ ਉੱਥੇ ਅਯੋਧਿਆ ਦੇ ਏਅਰਪੋਰਟ ਦਾ ਨਾਮ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ 'ਤੇ ਰੱਖਿਆ।
ਕਿੱਦਾਂ ਸਨਮਾਨ ਵੀ ਕੀਤਾ ਗਿਆ- ਕੀਤਾ ਜਾਊਗਾ ਤੁਹਾਡੇ ਵੱਲੋਂ ਲੁਧਿਆਣੇ ਆਉਣ ਤੇ ਖੁਸ਼ੀ ਦੇ ਵਿੱਚ ਉਹਨਾਂ ਦਾ ਸਨਮਾਨ ਵੀ ਕੀਤਾ ਜਾਊਗਾ?
ਅਸੀਂ ਜਿਹੜੀ ਸ਼ੋਭਾ ਬ੍ਰਹਮ ਜੋਤੀ ਲੈ ਕੇ ਜਾ ਰਹੇ ਹਾਂ, ਬ੍ਰਹਮ ਜੋਤੀ ਜਿਹੜੀ ਆ ਉਹ ਰਾਮ ਮੰਦਰ ਜਾਏਗੀ, ਉੱਥੋਂ ਜੋਤ ਜਿਹੜੀ ਆ ਉਹ ਪਾਵਨ ਵਾਲਮੀਕੀ ਤੀਰਥ ਆਏਗੀ ਔਰ ਜਦੋਂ ਵਾਪਸ ਆਏਗੀ ਉੱਥੇ ਵੀ ਸਤਿਕਾਰ ਕੀਤਾ ਜਾਏਗਾ। ਅਤੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਸਮਾਜ ਦਾ ਵੀ ਬਹੁਤ ਅੱਛਾ ਸਰਾਹਨੀਯ ਕੰਮ ਕਰ ਰਹੇ ਹੋ, ਸਾਨੂੰ ਲੋਕਾਂ ਨੇ ਇਹ ਵਿਸ਼ਵਾਸ ਦਿੱਤਾ।
ਲਾਸਟ ਸਵਾਲ, ਲੋਕਾਂ ਨੂੰ ਕੀ ਸੰਦੇਸ਼ ਦੋਗੇ, ਕੀ ਲੋਕਾਂ ਨੂੰ ਭਾਈਚਾਰੇ ਨੂੰ ਕਹਿਣਾ ਚਾਹੋਗੇ? ਇੱਥੇ ਆਮ ਲੋਕ ਵੀ ਜਾ ਸਕਦੇ ਅਹ, ਜਾ ਰਹੇ ਜਿਹਦਾ ਮਤਲਬ ਲਿਖੀ ਸਮਾਜ ਦੇ ਲੋਕ ਵੀ ਜਾ ਰਹੇ ਨੇ?
ਕੁਛ ਸਾਡੇ ਜਿਹੜੇ ਸਾਡੇ ਭਾਈਚਾਰੇ ਦੇ ਨਾਲ, ਕਿਉਂਕਿ ਆਪਾਂ ਵਪਾਰ ਵੀ ਇਕੱਠੇ ਕਰਦੇ ਹਾਂ, ਆਪਾਂ ਕੱਟੜਪੰਥੀ ਨਹੀਂ ਰਹਿ ਸਕਦੇ ਔਰ ਸਾਡੇ ਨਾਲ ਜਿਹੜੇ ਪਿਆਰ ਕਰਦੇ ਲੋਕ ਆ ਉਹ ਵੀ ਨਾਲ ਜਾ ਰਹੇ।